ਮੈਂ ਤੈਨੂੰ ਵਰਜ ਰਹੀ ਦਿਉਰਾ ਵੇ ਤੂੰ ਬੱਕਰੀਆਂ ਨਾ ਚਾਰ। ਮੈਂ ਤੈਨੂੰ ਵਰਜ ਰਹੀ ਦਿਉਰਾ ਵੇ ਤੂੰ ਬੱਕਰੀਆਂ ਨਾ ਚਾਰ। ਮੈਂ ਤੈਨੂੰ ਵਰਜ ਰਹੀ ਦਿਉਰਾ ਵੇ ਤੂੰ ਬੱਕਰੀਆਂ ਨਾ ਚਾਰ। ਜੇ ਤੂੰ ਚਾਰਨ ਜਾਣਾ ਵੇ ਆਪਣੀ ਵਹੁਟੀ ਲੈ ਜਾ ਨਾਲ। ਜੇ ਤੂੰ ਚਾਰਨ ਜਾਣਾ ਵੇ ਆਪਣੀ ਵਹੁਟੀ ਲੈ ਜਾ ਨਾਲ। ਜੇ ਤੂੰ ਚਾਰਨ ਜਾਣਾ ਵੇ ਆਪਣੀ ਵਹੁਟੀ ਲੈ ਜਾ ਨਾਲ। ਮੈਂ ਤੈਨੂੰ ਵਰਜ ਰਹੀ ਦਿਉਰਾ ਵੇ ਤੂੰ ਬੱਕਰੀਆਂ ਨਾ ਚਾਰ। ਮੈਂ ਤੈਨੂੰ ਵਰਜ ਰਹੀ ਦਿਉਰਾ ਵੇ ਤੂੰ ਬੱਕਰੀਆਂ ਨਾ ਚਾਰ। ਮੈਂ ਤੈਨੂੰ ਵਰਜ ਰਹੀ ਦਿਉਰਾ ਵੇ ਤੂੰ ਬੱਕਰੀਆਂ ਨਾ ਚਾਰ। ਜਦ ਮੈਂ ਆਣ ਲੱਗਾ ਨੀ ਲੇਲਾ ਲੈ ਗਿਆ ਬਘਿਆੜ। ਜਦ ਮੈਂ ਆਣ ਲੱਗਾ ਨੀ ਲੇਲਾ ਲੈ ਗਿਆ ਬਘਿਆੜ। ਜਦ ਮੈਂ ਆਣ ਲੱਗਾ ਨੀ ਲੇਲਾ ਲੈ ਗਿਆ ਬਘਿਆੜ। ਮੈਂ ਤੈਨੂੰ ਵਰਜ ਰਹੀ ਦਿਉਰਾ ਵੇ ਤੂੰ ਬੱਕਰੀਆਂ ਨਾ ਚਾਰ। ਮੈਂ ਤੈਨੂੰ ਵਰਜ ਰਹੀ ਦਿਉਰਾ ਵੇ ਤੂੰ ਬੱਕਰੀਆਂ ਨਾ ਚਾਰ। ਮੈਂ ਤੈਨੂੰ ਵਰਜ ਰਹੀ ਦਿਉਰਾ ਵੇ ਤੂੰ ਬੱਕਰੀਆਂ ਨਾ ਚਾਰ। ਜਦ ਮੈਂ ਭੱਜਣ ਲੱਗਾ ਨੀ ਸੰਭੇ ਆ ਗਿਆ ਲੰਗਾਰ। ਜਦ ਮੈਂ ਭੱਜਣ ਲੱਗਾ ਨੀ ਸੰਭੇ ਆ ਗਿਆ ਲੰਗਾਰ। ਜਦ ਮੈਂ ਭੱਜਣ ਲੱਗਾ ਨੀ ਸੰਭੇ ਆ ਗਿਆ ਲੰਗਾਰ। ਮੈਂ ਤੈਨੂੰ ਵਰਜ ਰਹੀ ਦਿਉਰਾ ਵੇ ਤੂੰ ਬੱਕਰੀਆਂ ਨਾ ਚਾਰ। ਮੈਂ ਤੈਨੂੰ ਵਰਜ ਰਹੀ ਦਿਉਰਾ ਵੇ ਤੂੰ ਬੱਕਰੀਆਂ ਨਾ ਚਾਰ। ਮੈਂ ਤੈਨੂੰ ਵਰਜ ਰਹੀ ਦਿਉਰਾ ਵੇ ਤੂੰ ਬੱਕਰੀਆਂ ਨਾ ਚਾਰ। ਸੀਂਦੇ ਸੀਂਦੇ ਭਾਬੀਏ ਮੇਰੇ ਸੰਬੇ ਦਾ ਲੰਗਾਰ। ਸੀਂਦੇ ਸੀਂਦੇ ਭਾਬੀਏ ਮੇਰੇ ਸੰਬੇ ਦਾ ਲੰਗਾਰ। ਸੀਂਦੇ ਸੀਂਦੇ ਭਾਬੀਏ ਮੇਰੇ ਸੰਬੇ ਦਾ ਲੰਗਾਰ। ਮੇਰੇ ਸਹੁਰੇ ਨੂੰ ਪੁੱਛ ਵੇ ਜਿਹਨੇ ਪੁੱਤ ਵਿਆਹੇ ਚਾਰ। ਮੇਰੇ ਸਹੁਰੇ ਨੂੰ ਪੁੱਛ ਵੇ ਜਿਹਨੇ ਪੁੱਤ ਵਿਆਹੇ ਚਾਰ। ਮੇਰੇ ਸਹੁਰੇ ਨੂੰ ਪੁੱਛ ਵੇ ਜਿਹਨੇ ਪੁੱਤ ਵਿਆਹੇ ਚਾਰ। ਮੈਂ ਤੈਨੂੰ ਵਰਜ ਰਹੀ ਦਿਉਰਾ ਵੇ ਤੂੰ ਬੱਕਰੀਆਂ ਨਾ ਚਾਰ। ਮੈਂ ਤੈਨੂੰ ਵਰਜ ਰਹੀ ਦਿਉਰਾ ਵੇ ਤੂੰ ਬੱਕਰੀਆਂ ਨਾ ਚਾਰ। ਸੀਂਦੇ ਸੀਂਦੇ ਭਾਬੀਏ ਮੇਰੇ ਸੰਬੇ ਦਾ ਲੰਗਾਰ। ਸੀਂਦੇ ਸੀਂਦੇ ਭਾਬੀਏ ਮੇਰੇ ਸੰਬੇ ਦਾ ਲੰਗਾਰ। ਸੀਂਦੇ ਸੀਂਦੇ ਭਾਬੀਏ ਮੇਰੇ ਸੰਬੇ ਦਾ ਲੰਗਾਰ। ਮੇਰੀ ਸੱਸ ਨੂੰ ਪੁੱਛ ਵੇ ਜਿਹਨੇ ਪਾਣੀ ਪੀਤਾ ਵਾਰ। ਮੇਰੀ ਸੱਸ ਨੂੰ ਪੁੱਛ ਵੇ ਜਿਹਨੇ ਪਾਣੀ ਪੀਤਾ ਵਾਰ। ਮੇਰੀ ਸੱਸ ਨੂੰ ਪੁੱਛ ਵੇ ਜਿਹਨੇ ਪਾਣੀ ਪੀਤਾ ਵਾਰ। ਮੈਂ ਤੈਨੂੰ ਵਰਜ ਰਹੀ ਦਿਉਰਾ ਵੇ ਤੂੰ ਬੱਕਰੀਆਂ ਨਾ ਚਾਰ। ਮੈਂ ਤੈਨੂੰ ਵਰਜ ਰਹੀ ਦਿਉਰਾ ਵੇ ਤੂੰ ਬੱਕਰੀਆਂ ਨਾ ਚਾਰ। ਮੈਂ ਤੈਨੂੰ ਵਰਜ ਰਹੀ ਦਿਉਰਾ ਵੇ ਤੂੰ ਬੱਕਰੀਆਂ ਨਾ ਚਾਰ।